ਜਿੱਥੇ ਆਹ ਬੂਟਾ ਖੜਾ, ਸਾਂਭ ਕੇ ਰੱਖ ਲਿਓ। ਕੱਲਾ ਕੱਲਾ ਗੁਣ ਦੱਸ ਦਿੰਨਾ, ਸਾਰਿਆਂ ਨੂੰ ਪਤਾ ਹੈ, ਇਹਨੂੰ ਧਤੂਰਾ ਕਹਿੰਦੇ ਆ, ਠੀਕ ਹੈ। ਤਿੰਨ ਪ੍ਰਕਾਰ ਦੇ ਧਤੂਰੇ ਹੁੰਦੇ ਆ, ਚਿੱਟਾ, ਕਾਲਾ ਤੇ ਗੁਲਾਬੀ। ਇਹ ਚਿੱਟਾ ਧਤੂਰਾ ਹੈ, ਠੀਕ ਹੈ। ਇਹਦੇ ਹੁਣ ਫਾਇਦੇ ਸੁਣ ਲਿਓ, ਠੀਕ ਹੈ। ਇਹ ਪੱਟੇ ਹੋਏ ਘਰ ਵੀ, ਉੱਜੜੇ ਹੋਏ ਘਰ ਵੀ ਵਸਾ ਦਿੰਦਾ, ਉਹ ਗੱਲ ਬਾਅਦ ਚ ਕਰਾਂਗੇ। ਪਹਿਲਾਂ ਇਹਦੇ ਆਪਾਂ ਕੱਲੇ ਕੱਲੇ ਗੁਣ ਦੱਸ ਦਈਏ, ਹਨਾ। ਜਿਨ੍ਹਾਂ ਨੂੰ ਗਠੀਆ ਹੈ, ਠੀਕ ਹੈ, ਇਹਦੇ ਪੱਤਿਆਂ ਦਾ ਰਸ ਕੱਢ ਲਓ। ਪੱਤਿਆਂ ਦਾ ਰਸ ਕੱਢ ਕੇ ਤਿਲਾਂ ਦੇ ਤੇਲ 'ਚ ਇਹਨੂੰ ਪਕਾ ਲਓ। ਉਦੂੰ ਬਾਅਦ ਜਿੱਥੇ ਤੁਹਾਡੇ ਦਰਦ ਹੁੰਦਾ, ਜਿਹੜੇ ਵੀ ਜੋੜ ਤੇ ਹੁੰਦਾ, ਠੀਕ ਹੈ, ਉੱਥੇ ਮਾਲਿਸ਼ ਕਰੋ ਤੇ ਸ਼ਾਮ ਨੂੰ 1 ਘੰਟਾ ਇਹਦੇ ਪੱਤੇ ਬੰਨ੍ਹ ਲਓ, ਠੀਕ ਹੈ, ਗਠੀਆ ਠੀਕ ਹੋ ਜਾਂਦਾ ਹੈ। ਜੋੜਾਂ ਦਾ ਦਰਦ ਹੈ, ਜੇ ਪੈਰਾਂ ਤੇ ਕਿਤੇ ਵੀ ਤੁਹਾਡੇ ਜੋੜ ਤੇ ਸੋਜ ਆ ਜਾਂਦੀ ਹੈ, ਇਹਦੇ ਪੱਤੇ ਆ ਕੁੱਟ ਲਓ, ਚਟਨੀ ਬਣਾ ਕੇ ਬੰਨ੍ਹ ਲਓ, ਠੀਕ ਹੈ। ਪੈਰਾਂ ਤੇ ਸੋਜ ਆ ਤੁਹਾਡੇ ਜਾਂ ਜੋੜਾਂ 'ਚ ਦਰਦ ਹੈ, ਉਹ ਠੀਕ ਹੋ ਜਾਂਦਾ ਹੈ। ਬਹੁਤ ਫਾਇਦੇ ਆ ਇਹਦੇ, ਲਾਹੇਵੰਦ ਹੈ। ਇਹਦੀ ਜੜ ਵੀ ਬਹੁਤ ਲਾਹੇਵੰਦ ਹੈ। ਜਿਨ੍ਹਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਹੈ, ਹਨਾ, ਤਾਂ ਉਹਨੂੰ ਇਹਦੀ ਜੜ ਸੰਘਾਈ ਚੱਲੇ, ਮਿਰਗੀ ਦਾ ਦੌਰਾ ਹੌਲੀ ਹੌਲੀ ਸੈੱਟ ਹੋ ਜਾਂਦਾ ਹੈ, ਠੀਕ ਹੈ। ਇਹਦੀ ਜੜ ਲੈ ਜੇ, ਠੀਕ ਹੈ, ਰੋਜ਼ ਸੰਘਾ ਦੇ ਉਹਨੂੰ, ਹੌਲੀ ਹੌਲੀ ਮਿਰਗੀ ਦਾ ਦੌਰਾ ਹਟ ਜਾਂਦਾ ਹੈ। ਤੇ ਹੋਰ ਇਹਦੇ ਫਾਇਦੇ ਆ। ਹੁਣ ਇਹਦੀ ਗੱਲ ਕਰਦੇ ਹਾਂ ਆਪਾਂ, ਜਿਹੜਾ ਆਹ ਕੰਡਿਆਂ ਵਾਲਾ ਹੁੰਦਾ, ਹਨਾ, ਇਹਦੇ ਪੱਤੇ ਵੀ ਬਹੁਤ ਫਾਇਦੇਮੰਦ ਹੈ, ਠੀਕ ਹੈ, ਇਹਦੀ ਜੜ ਵੀ ਫਾਇਦੇਮੰਦ ਹੈ, ਤਾਂ ਇਹਦੇ ਜਿਹੜੇ ਬੀਂ ਹੁੰਦੇ ਆ ਉਹ ਵੀ ਫਾਇਦੇਮੰਦ ਹੈ। ਪੱਤਿਆਂ ਦਾ ਤੁਹਾਨੂੰ ਦੱਸ ਹੀ ਦਿੱਤਾ, ਜਿੱਥੇ ਤੁਹਾਡੇ ਦਰਦ ਹੈ, ਇਹ ਜ਼ਹਿਰੀਲਾ ਹੁੰਦਾ, ਖਾਣਾ ਨਹੀਂ ਕਿਸੇ ਨੇ, ਆਪਾਂ ਲਾ ਸਕਦੇ ਹੁੰਦੇ ਆ, ਠੀਕ ਹੈ। ਤਾਂ ਇਹਦੇ ਪੱਤੇ ਤੁਹਾਨੂੰ ਦੱਸਤਾ, ਜਿੱਥੇ ਜੋੜਾਂ 'ਚ ਦਰਦ ਹੈ ਤੇ ਜਾਂ ਸੋਜ ਆ ਜਾਂਦੀ ਹੈ ਉੱਥੇ, ਠੀਕ ਹੈ। ਜੜ ਇਹਦੀ ਮਿਰਗੀ ਵਾਲੇ ਨੂੰ, ਠੀਕ ਹੈ। ਤਾਂ ਜਿਹੜੇ ਇਹਦੇ ਆਹ ਕੰਡੇ ਜੇ ਹੁੰਦੇ ਆ ਨਾ, ਇਹ ਜਦੋਂ ਪੱਕ ਜਾਂਦੇ ਆ, ਇਹਦੇ ਵਿੱਚੋਂ ਬੀਂ ਨਿਕਲਦੇ ਆ, ਠੀਕ ਹੈ। ਇਹਦੇ ਬੀਆਂ ਨੂੰ ਕੀ ਕਰਨਾ ਹੈ? ਤੇਲ ਬਣਦਾ ਇਹਦੇ ਬੀਆਂ ਦਾ, ਠੀਕ ਹੈ, ਤੇਲ ਬਣਦਾ। ਉਹ ਤੇਲ ਇੰਨਾ ਫਾਇਦੇਮੰਦ ਹੈ, ਲਾਹੇਵੰਦ ਹੈ, ਤੁਸੀਂ ਬਜ਼ੁਰਗਾਂ ਤੋਂ ਸੁਣਿਆ ਹੋਊ। ਇਹਦਾ ਤੇਲ ਨਿਕਲਦਾ ਕਿਵੇਂ ਹੈ, ਉਹ ਦੱਸ ਦਿੰਦੇ ਆ ਤੁਹਾਨੂੰ, ਬਾਅਦ ਚ ਇਹਦਾ ਫਾਇਦਾ ਦੱਸਾਂਗੇ, ਹਨਾ। ਇਹਦਾ ਤੇਲ ਜਿਵੇਂ ਹੁਣ ਆਪਾਂ ਆਹ ਪੱਕਿਆ ਹੋਇਆ ਲੈ ਲਿਆ, ਹਨਾ, ਜੇ ਇੱਥੇ ਹੋਇਆ ਤੁਹਾਨੂੰ ਦਿਖਾ ਦਿੰਨਾ ਮੈਂ ਪੱਕਿਆ ਹੋਇਆ, ਇਹ ਆਹ ਪਿਆ, ਆਹ ਸੀ, ਐਂ ਪੱਕ ਜਾਂਦਾ, ਠੀਕ ਹੈ। ਇਹਦੇ ਵਿੱਚ ਬੀਂ ਨਿਕਲਦੇ ਆ, ਇਹ ਆਹ ਸੀ ਬੀਂ, ਆਹ ਨਿਕਲਿਆ। ਇਹ ਬੀਂ ਲੈ ਕੇ ਆਪਣੇ ਕੁੱਜੀ ਹੁੰਦੀ ਹੈ, ਹਨਾ, ਮਿੱਟੀ ਦੀ ਕੁੱਜੀ, ਉਹਦੇ ਵਿੱਚ ਸੁਰਾਖ ਕੱਢ ਲੈਣੇ ਆ। ਇੱਕ ਦਿਨ ਤੁਹਾਨੂੰ ਇਹਨਾਂ ਦੇ ਬੀਆਂ ਦਾ ਤੇਲ ਵੀ ਕੱਢ ਕੇ ਦਿਖਾਊਂਗਾ, ਠੀਕ ਹੈ। ਤਾਂ ਸੁਰਾਖ ਇਹ ਹਲੇ ਪੱਕਦੇ ਜਾਂਦੇ ਆ, ਪੱਕ ਜਾਣ ਦੇ, ਘੱਟੋ ਘੱਟ 10-15 ਪੱਕ ਜਾਣਗੇ, ਉਹਦੇ ਤੁਹਾਨੂੰ ਇਹਨਾਂ ਦਾ ਤੇਲ ਕੱਢ ਕੇ ਦਿਖਾਊਂਗਾ ਕੀ ਕੰਮ ਆਉਂਦਾ ਹੈ, ਤਾਂ ਤੁਸੀਂ ਹੈਰਾਨ ਹੀ ਹੋ ਜਾਓਗੇ। ਇਹਨਾਂ ਦੇ ਬੀਂ ਐ ਕੱਢ ਲਓ, ਇਕੱਠੇ ਕਰ ਲਓ, ਹਨਾ, ਕੁੱਜੀ ਮੰਨ ਲਓ ਅੱਧੀ ਤੋਂ ਜ਼ਿਆਦਾ ਕਰ ਲਓ, ਉਹਦੇ ਵਿੱਚ ਸੁਰਾਖ ਕੱਢ ਲਓ ਨਿੱਕੇ ਨਿੱਕੇ ਡਰਿੱਲ ਨਾਲ। ਸੁਰਾਖ ਕੱਢ ਕੇ ਤਾਂ ਥੱਲੇ ਕੋਈ ਕੌਲੀ ਰੱਖ ਕੇ, ਹਨਾ, ਤਾਂ ਟੋਆ ਪੱਟ ਲਓ, ਠੀਕ ਆ। ਟੋਆ ਪੱਟ ਕੇ ਥੱਲੇ ਕੌਲੀ ਰੱਖ ਲਓ, ਸੁਰਾਖ ਕੱਢ ਕੇ ਜਿਹੜੀ ਕੁੱਜੀ ਹੈ ਟੋਏ ਦੇ ਵਿੱਚ ਆਉਣੀ ਚਾਹੀਦੀ ਹੈ ਅੱਧੀ, ਜਿਹੜਾ ਭਾਂਡਾ ਆਪਾਂ ਬਰਤਨ ਰੱਖਿਆ ਉਹ ਵੀ ਥੱਲੇ। ਉਦੂੰ ਬਾਅਦ ਅੱਧੀ ਕੁੱਜੀ ਨੂੰ ਮਿੱਟੀ ਨਾਲ ਭਰ ਦਿਓ, ਆਸੇ-ਪਾਸੇ ਢੱਕ ਕੇ ਕੁੱਜੀ ਨੂੰ ਉੱਤੇ ਢੱਕਣ ਨਾਲ ਪਾਥੀਆਂ ਲਾ ਦਿਓ, ਪਾਥੀਆਂ ਤੇ ਅੱਗ ਲਾ ਦਿਓ। ਉਦੂੰ ਬਾਅਦ ਜਦੋਂ ਅੱਗ ਲਾ ਦਈਏ, ਇਹਦਾ ਤੇਲ ਨਿਕਲ ਆਊਗਾ, ਤੇਲ ਉਸ ਕੌਲੀ 'ਚ ਆ ਜਾਊਗਾ, ਠੀਕ ਹੈ। ਇਹ ਜਿਨ੍ਹਾਂ ਦਾ ਵੀ ਮੰਨ ਲਓ ਗੁਪਤ ਰੋਗ ਆ ਹਨਾ, ਉਹਦੇ ਵਾਸਤੇ ਮਾਲਿਸ਼ ਕਰ ਲਓ ਬਈ, 101% ਕਾਰਗਰ ਹੈ ਹਨਾ। ਤਾਂ ਤੁਹਾਨੂੰ ਇਹਦਾ ਤੇਲ ਆਪਾਂ ਕੱਢ ਕੇ ਦਿਖਾਵਾਂਗੇ, ਠੀਕ ਹੈ, ਕਿਵੇਂ ਨਿਕਲਦਾ। ਪਹਿਲਾਂ ਤੁਸੀਂ ਆਪ ਪੰਗਾ ਨਾ ਲਿਓ, ਮੈਂ ਤੁਹਾਨੂੰ ਕੱਢ ਕੇ ਦਿਖਾਊਂਗਾ ਜਿੱਦੇ ਇਹ ਪੱਕ ਗਏ, ਹਲੇ ਕੱਚੇ ਆ ਸਾਰੇ। ਤਾਂ ਜ਼ਰੂਰ ਵਰਤ ਕੇ ਦੇਖਿਓ, ਰਿਜ਼ਲਟ 101% ਮਿਲਦਾ ਯਾਰ। ਸਾਰੇ ਚੀਜ਼ਾਂ ਬਸ ਇਹ ਆਪਾਂ ਖਾਣਾ ਨਹੀਂ, ਆਪਾਂ ਸਰੀਰ ਤੇ ਬਾਡੀ ਤੇ ਲਾ ਸਕਦੇ ਹਾਂ ਹਨਾ, ਬਾਹਰਲੇ ਬਾਹਰਲੇ ਪਾਸੇ, ਅੰਦਰਲੇ ਪਾਸੇ ਕਿਸੇ ਨੇ ਇਹ ਯੂਜ਼ ਨਹੀਂ ਕਰਨਾ, ਠੀਕ ਹੈ। ਤਾਂ ਇਹਦੇ ਗੁਣ 101% ਹੈ। ਪੱਤੇ ਵੀ ਕੰਮ ਕਰਦੇ ਆ, ਇਹਦੀ ਜੜ ਵੀ ਕੰਮ ਕਰਦੀ ਹੈ। ਤੇ ਆਹ ਇਹਦਾ ਤੇਲ ਕੱਢ ਲਿਆ ਆਪਾਂ, ਤਾਂ ਜਿੱਥੇ ਤੁਹਾਡੇ ਮੰਨ ਲਓ ਸਰੋਂ ਦੇ ਤੇਲ 'ਚ ਰਲਾ ਕੇ ਲਾ ਲਓ, ਜੋੜਾਂ ਦਾ ਦਰਦ ਆ ਬਈ 1 ਮਿੰਟ ਤੋਂ ਪਹਿਲਾਂ ਪਹਿਲਾਂ, ਜਿਹੜਾ ਇਹਦਾ ਮੇਨ ਹਨਾ, ਮੇਨ ਇਹਦੇ ਤੇਲ ਦਾ ਕੰਮ ਹੈ, ਠੀਕ ਹੈ, ਉਹ ਤੁਹਾਨੂੰ ਦੱਸਦਾ। ਬਹੁਤ ਹੀ ਮੰਨ ਲਓ ਫਾਇਦੇਮੰਦ ਆ, ਲਾਹੇਵੰਦ ਹੈ। ਜਿੱਥੇ ਤੁਹਾਨੂੰ ਧਤੂਰੇ ਦਾ ਬੂਟਾ ਦਿਖ ਜੇ, ਭਰਾ ਬਣ ਕੇ ਇਹਦੀ ਸੰਭਾਲ ਕਰ ਲਓ, ਠੀਕ ਹੈ। ਖਾਣਾ ਨਹੀਂ, ਮੁਸ਼ਕ ਆਉਂਦੀ ਹੁੰਦੀ ਹੈ, ਸਮੈਲ ਇਹ ਚੋਂ ਗੰਦੀ, ਠੀਕ ਹੈ। ਉੱਤੇ ਆਪਾਂ ਬਾਡੀ ਦੇ ਲਾ ਸਕਦੇ ਹਾਂ। ਇੱਕ ਹੋਰ, ਜਿਨ੍ਹਾਂ ਦੇ ਵਾਲ ਉੱਡ ਗਏ ਆ, ਗੰਜਾਪਣ ਹੈ, ਠੀਕ ਹੈ, ਇਹਦੇ ਪੱਤਿਆਂ ਦਾ ਰਸ ਕੱਢ ਕੱਢ ਕੇ ਰੋਜ਼ ਇੱਕ ਹਫ਼ਤੇ 'ਚ ਤਿੰਨ ਚਾਰ ਵਾਰੀ ਮਾਲਿਸ਼ ਕਰ ਲਿਆ ਕਰੋ ਬਈ, ਵਾਲ ਦੁਬਾਰੇ ਵਾਪਸ ਆ ਜਾਂਦੇ ਆ, ਠੀਕ ਹੈ। ਇੰਨੇ ਫਾਇਦੇ ਆ, ਲਾਹੇਵੰਦ ਹੈ। ਧਤੂਰਾ ਵੱਜਦਾ, ਤਿੰਨ ਪ੍ਰਕਾਰ ਦੇ ਧਤੂਰੇ ਹੁੰਦੇ ਆ, ਕਾਲਾ, ਗੁਲਾਬੀ, ਚਿੱਟਾ। ਆਪਾਂ ਚਿੱਟੇ ਧਤੂਰੇ ਦੀ ਗੱਲ ਕਰੀ ਜਾਂਦੇ ਆ, ਜਿਹੜਾ ਆਪਣੇ ਆਮ ਮਿਲ ਜਾਂਦਾ ਹੈ। ਆਪਣੇ ਗੁਲਾਬੀ ਤੇ ਕਾਲਾ ਨਹੀਂ ਮਿਲਦੇ, ਤਾਂ ਇੱਥੇ ਚਿੱਟੇ ਧਤੂਰੇ ਆਮ ਹੈ। ਇਹਦੀ ਸੰਭਾਲ ਰੱਖ ਲਓ, ਇਹਦੇ ਫਾਇਦੇ ਤੁਹਾਨੂੰ ਦੱਸਤੇ, ਠੀਕ ਹੈ। ਤਾਂ ਜਿੱਥੇ ਤੁਹਾਡੇ ਹੈਗਾ ਨਿਗਾਹ 'ਚ ਕਰਕੇ ਰੱਖੋ, ਜਦੋਂ ਵੀ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਹੈ ਇਹਨੂੰ ਵਰਤੋ, ਠੀਕ ਹੈ। ਖਾਣਾ ਨਹੀਂ, ਜ਼ਹਿਰੀਲਾ ਹੁੰਦਾ, ਵਰਤ ਸਕਦੇ ਹੋ ਤੁਸੀਂ, ਵਰਤਣਾ, ਠੀਕ ਹੈ। ਓਕੇ ਜੀ।